ਪੰਜਾਬ ਦੇ ਪੁਲਿਸ ਮੁਖੀ ਤੇ ਡੀਜੀਪੀ ਤੇ ਪੰਜਾਬ ਸਰਕਾਰ ਦੇ ਦਾਅਵੇ ਠੁੱਸ ਹੋਏ ਨੇ ਤੇ ਨਵੀਂ ਜਾਂਚ ਰਿਪੋਰਟ ਦੇ ਵਿੱਚ ਇੱਕ ਬੜਾ ਹੀ ਵੱਡਾ ਖੁਲਾਸਾ ਹੋਇਆ, ਜਿਹੜਾ ਪੰਜਾਬ ਪੁਲਿਸ ਨੂੰ ਸ਼ਰਮਸਾਰ ਕਰ ਰਿਹਾ ਹੈ। ਖੁਲਾਸਾ ਹੋਇਆ ਕਿ ਜਿਹੜੀਆਂ ਗੈਂਗਸਟਰ ਲਾਰੈਂਸ ਬਿਸ਼ਨੋਈ ਦੀਆਂ ਦੋ ਇੰਟਰਵਿਊ ਜੇਲ੍ਹ ਦੇ ਵਿੱਚੋਂ ਪੁਲਿਸ ਕਸਟਡੀ ਚੋਂ ਆਈਆਂ ਸੀ, ਜਿਨ੍ਹਾਂ ਬਾਰੇ ਪੰਜਾਬ ਦੇ ਪੁਲਿਸ ਮੁਖੀ ਡੀਜੀਪੀ ਸਾਹਿਬ ਨੇ ਇਹ ਕਿਹਾ ਸੀ ਕਿ ਇਹ ਪੰਜਾਬ 'ਚ ਨਹੀਂ ਹੋਈਆਂ, ਸਾਡਾ ਦਾਅਵਾ ਹੈ ਕਿ ਇਹ ਪੰਜਾਬ ਤੋਂ ਕਿਤੇ ਬਾਹਰ ਹੋਈਆਂ ਨੇ, ਉਹਨਾਂ ਬਾਰੇ ਜਾਂਚ ਟੀਮ ਬਿਠਾਈ ਹੋਈ ਸੀ ਔਰ ਹੁਣ ਸਿੱਟ ਦੀ ਰਿਪੋਰਟ ਆਈ ਹੈ। ਉਹਦੇ ਵਿੱਚ ਲਾਰੈਂਸ ਬਿਸ਼ਨੋਈ ਗੈਂਗਸਟਰ ਦੀ ਪਹਿਲੀ ਇੰਟਰਵਿਊ ਪੰਜਾਬ ਦੇ ਖਰੜ ਦੇ ਵਿੱਚ ਜਿਹੜਾ ਸੀਆਈਏ ਸਟਾਫ ਹੈ, ਉਹਦੀ ਕਸਟਡੀ 'ਚ ਹੋਈ ਹੈ ਤੇ ਇਹ ਜਾਂਚ ਰਿਪੋਰਟ ਜਿਹੜੀ ਆ ਹੁਣ ਨਸ਼ਰ ਕਰ ਦਿੱਤੀ ਗਈ ਆ, ਜਨਤਕ ਕਰ ਦਿੱਤੀ ਗਈ ਆ। ਸਿੱਟ ਨੇ, ਜਿਹੜੀ ਸਪੈਸ਼ਲ ਇਨਵੈਸਟੀਗੇਟ ਟੀਮ ਸੀ, ਉਸ ਨੇ ਇਹ ਰਿਪੋਰਟ ਜਿਹੜੀ ਆ ਉਹ ਹਾਈ ਕੋਰਟ ਦੇ ਵਿੱਚ ਸੌਂਪੀ ਸੀ ਤੇ ਅੱਜ ਹਾਈ ਕੋਰਟ ਤੋਂ ਇਹ ਰਿਪੋਰਟ ਜਿਹੜੀ ਆ ਉਹ ਸਾਹਮਣੇ ਆਈ ਹੈ ਔਰ ਇਹਦੇ ਨਾਲ ਇੱਕ ਬਹੁਤ ਵੱਡਾ ਰੌਲਾ ਪੈ ਗਿਆ, ਹੜਕੰਪ ਮਚ ਗਿਆ ਕਿ ਪੰਜਾਬ ਦੇ ਪੁਲਿਸ ਮੁਖੀ ਤੇ ਪੰਜਾਬ ਸਰਕਾਰ ਨੇ ਦਾਅਵਾ ਕੀਤਾ ਸੀ ਕਿ ਲਾਰੈਂਸ ਬਿਸ਼ਨੋਈ ਦੀਆਂ ਇਹ ਇੰਟਰਵਿਊ ਪੰਜਾਬ 'ਚ ਨਹੀਂ ਹੋਈਆਂ, ਕਿਉਂਕਿ ਲਾਰੈਂਸ ਬਿਸ਼ਨੋਈ ਇੱਕ ਬਹੁਤ ਵੱਡਾ ਗੈਂਗਸਟਰ ਹੈ ਔਰ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਮਾਸਟਰ ਮਾਈਂਡ ਵਜੋਂ ਉਹਨੂੰ ਜਾਣਿਆ ਜਾਂਦਾ। ਹੋਰ ਵੀ ਬਹੁਤ ਵੱਡੀ ਵੱਡੀਆਂ ਵਾਰਦਾਤਾਂ ਦੇ ਪਿੱਛੇ ਲਾਰੈਂਸ ਬਿਸ਼ਨੋਈ ਦਾ ਹੱਥ ਦੱਸਿਆ ਜਾਂਦਾ ਹੈ ਤੇ ਲਾਰੈਂਸ ਬਿਸ਼ਨੋਈ ਦੀਆਂ ਦੋ ਇੰਟਰਵਿਊ ਇੱਕ ਵੱਡੇ ਚੈਨਲ ਦੇ ਉੱਪਰ ਆਈਆਂ, ਜਿਨ੍ਹਾਂ ਦੇ ਵਿੱਚ ਉਸਨੇ ਬਹੁਤ ਵੱਡੇ ਖੁਲਾਸੇ ਤੇ ਦਾਅਵੇ ਕੀਤੇ ਸੀਗੇ ਔਰ ਉਹ ਦੋਨੇ ਇੰਟਰਵਿਊ ਉਦੋਂ ਆਈਆਂ ਸੀ ਜਦੋਂ ਉਹ ਪੁਲਿਸ ਕਸਟਡੀ 'ਚ ਸੀ ਜਾਂ ਜੇਲ੍ਹ 'ਚ ਸੀ, ਕਿਉਂਕਿ ਪਿਛਲੇ ਕਈ ਸਾਲਾਂ ਤੋਂ ਉਹ ਲਗਾਤਾਰ ਜੇਲ੍ਹ ਜਾਂ ਪੁਲਿਸ ਕਸਟਡੀ 'ਚ ਹੈ, ਕਦੇ ਵੀ ਉਸ ਨੂੰ ਰਿਹਾਈ ਨਹੀਂ ਦਿੱਤੀ। ਤਾਂ ਉਹ ਪੰਜਾਬ ਪੁਲਿਸ ਕੋਲੇ ਸੀ ਉਸ ਟਾਈਮ ਜਦੋਂ ਉਹ ਇੰਟਰਵਿਊ ਨਸ਼ਰ ਹੋਈਆਂ, ਤਾਂ ਪੰਜਾਬ ਪੁਲਿਸ ਨੇ ਕਹਿ ਦਿੱਤਾ ਸੀ ਕਿ ਸਾਡੀ ਹਿਰਾਸਤ ਦੇ ਵਿੱਚ ਇਹ ਇੰਟਰਵਿਊ ਨਹੀਂ ਹੋਈਆਂ। ਕਿਸੇ ਛੋਟੇ-ਮੋਟੇ ਅਫਸਰ ਨੇ ਨਹੀਂ, ਪੰਜਾਬ ਦੇ ਡੀਜੀਪੀ ਨੇ, ਪੁਲਿਸ ਮੁਖੀ ਨੇ, ਗੌਰਵ ਯਾਦਵ ਸਾਹਿਬ ਨੇ ਇਹ ਦਾਅਵਾ ਕੀਤਾ ਸੀ ਕਿ ਇਹ ਇੰਟਰਵਿਊ ਪੰਜਾਬ ਦੀ ਹੱਦ 'ਚ ਜਾਂ ਪੰਜਾਬ ਦੀ ਪੁਲਿਸ ਦੀ ਹਿਰਾਸਤ 'ਚ ਨਹੀਂ ਹੋਈਆਂ। ਪਰ ਜਾਂਚ ਜਦੋਂ ਹੋਈ ਹੈ, ਸਿੱਟ ਨੇ ਜਾਂਚ ਕੀਤੀ ਹੈ, ਤਾਂ ਉਹਦੇ ਵਿੱਚ ਇਹ ਵੱਡਾ ਖੁਲਾਸਾ ਹੋ ਗਿਆ ਕਿ ਦੋਨੋਂ ਇੰਟਰਵਿਊ ਚੋਂ ਪਹਿਲੀ ਇੰਟਰਵਿਊ ਜਿਹੜੀ ਹੈ ਉਹ ਪੰਜਾਬ ਪੁਲਿਸ ਦੀ ਖਰੜ ਕਸਟਡੀ 'ਚ ਹੋਈ ਤੇ ਦੂਜੀ ਰਾਜਸਥਾਨ ਦੀ ਜੇਲ੍ਹ ਦੇ ਵਿੱਚ ਹੋਈ ਹੈ। ਹੁਣ ਜਿਹੜੀ ਹਾਈ ਕੋਰਟ ਹੈ, ਹਾਈ ਕੋਰਟ ਨੇ ਇਹ ਕਿਹਾ ਕਿ ਇਹਦੀ ਬਰੀਕੀ ਦੇ ਨਾਲ ਜਾਂਚ ਕਰਕੇ ਸੰਬੰਧਿਤ ਅਧਿਕਾਰੀਆਂ ਤੇ ਅਫਸਰਾਂ ਦੇ ਉੱਪਰ ਮਿਸਾਲੀ ਕਾਰਵਾਈ ਹੋਣੀ ਚਾਹੀਦੀ ਹੈ। ਨਾਲ ਹੀ ਪੰਜਾਬ ਦੇ ਪੁਲਿਸ ਮੁਖੀ ਨੂੰ ਇਹਦੇ ਉੱਪਰ ਤੁਰੰਤ ਐਕਸ਼ਨ ਲੈਣ ਬਾਰੇ ਵੀ ਹਾਈ ਕੋਰਟ ਨੇ ਕਿਹਾ। ਹੁਣ ਇੱਥੇ ਬਹੁਤ ਵੱਡੇ ਸਵਾਲ ਪੈਦਾ ਹੁੰਦੇ ਨੇ। ਸਭ ਤੋਂ ਵੱਡਾ ਸਵਾਲ ਕਿ ਕੀ ਇੰਨੇ ਇੰਨੇ ਵੱਡੇ ਜਿਹੜੇ ਗੈਂਗਸਟਰ ਨੇ ਜਾਂ ਇੰਨੇ ਇੰਨੇ ਵੱਡੇ ਉਹ ਨਾਮੀ ਵਿਅਕਤੀ ਜਿਨ੍ਹਾਂ ਦੇ ਉੱਪਰ ਬਹੁਤ ਸਾਰੇ ਅਪਰਾਧਿਕ ਕੇਸ ਨੇ ਜਾਂ ਜਿਨ੍ਹਾਂ ਨੂੰ ਪੁਲਿਸ, ਸਰਕਾਰਾਂ ਇਹ ਕਹਿੰਦੀਆਂ ਨੇ ਕਿ ਉਹ ਬਹੁਤ ਖੂੰਖਾਰ ਨੇ, ਉਹਨਾਂ ਦੀਆਂ ਜੇ ਐਦਾਂ ਪੁਲਿਸ ਹਿਰਾਸਤ ਜਾਂ ਜੇਲ੍ਹਾਂ ਦੇ ਵਿੱਚ ਇੰਟਰਵਿਊ ਆ ਸਕਦੀਆਂ ਨੇ, ਇੱਥੋਂ ਤੱਕ ਉਹ ਸਾਰੇ ਕੁਝ ਨੂੰ ਆਪਦੇ ਮੁਤਾਬਕ ਚਲਾ ਲੈਂਦੇ ਨੇ, ਤਾਂ ਫਿਰ ਇੱਥੇ ਕੁਝ ਵੀ ਹੋ ਸਕਦਾ ਹੈ, ਫਿਰ ਇੱਥੇ ਸਭ ਕੁਝ ਹੋ ਸਕਦਾ ਹੈ, ਫਿਰ ਉਹ ਕੁਝ ਵੀ ਕਰ ਸਕਦੇ ਨੇ। ਤੇ ਫਿਰ ਪੁਲਿਸ, ਸਰਕਾਰ ਤੇ ਸਿਸਟਮ ਇਹ ਫਿਰ ਕਾਹਦੇ ਵਾਸਤੇ ਹੈ? ਕਿਸੇ ਇੱਕ ਅੱਧੇ ਵਿਅਕਤੀ ਦੀ ਮਿਲੀ ਭੁਗਤ ਤਾਂ ਵੱਖਰੀ ਗੱਲ ਰਹਿ ਗਈ, ਜਿਹੜੀ ਇਸ ਤਰ੍ਹਾਂ ਦੀ ਚੀਜ਼ ਵਾਪਰਦੀ ਹੈ ਜਿੱਥੇ ਕਈ ਸਾਰੇ ਵਿਅਕਤੀਆਂ ਦੇ ਮਿਲੇ ਹੋਣ ਦਾ ਖਦਸ਼ਾ ਆ ਜਾਂਦਾ ਹੈ, ਕਈ ਸਾਰੇ ਅਧਿਕਾਰੀਆਂ ਜਾਂ ਕਰਮਚਾਰੀਆਂ ਜਾਂ ਪੁਲਿਸ ਮੁਲਾਜ਼ਮਾਂ ਦੇ, ਆਪਣੇ ਆਪ ਦੇ ਵਿੱਚ ਇਹ ਬਹੁਤ ਹੀ ਵੱਡਾ ਮਾਮਲਾ ਬਣਦਾ ਹੈ। ਦੇਖੋ, ਲਾਰੈਂਸ ਬਿਸ਼ਨੋਈ ਉਦੋਂ ਚਰਚਾ 'ਚ ਆਇਆ ਜਦੋਂ ਉਹ ਪੰਜਾਬ ਯੂਨੀਵਰਸਿਟੀ ਦੇ ਵਿੱਚ ਸਟੂਡੈਂਟ ਆਗੂ ਬਣਨ ਦੀ ਕੋਸ਼ਿਸ਼ ਉੱਥੇ ਕਰਦਾ ਸੀ। ਉਸ ਤੋਂ ਬਾਅਦ ਫਿਰ ਉਹ ਇੱਧਰ ਗੈਂਗਸਟਰ ਪੁਣੇ ਵਾਲੇ ਰਾਹ ਵੱਲ ਆ ਗਿਆ। ਪੰਜਾਬ ਦੀ ਔਰ ਦੇਸ਼ ਦੀ ਵੱਡੀ ਗਿਣਤੀ ਜਵਾਨੀ, ਜਿਹਨੂੰ ਇੱਥੋਂ ਦੀਆਂ ਸਰਕਾਰਾਂ ਨੇ, ਇੱਥੋਂ ਦੇ ਸਿਸਟਮ ਨੇ ਕੋਈ ਰੁਜ਼ਗਾਰ ਨਹੀਂ ਦਿੱਤੇ, ਬਲਕਿ ਕਈ ਘਟੀਆ ਸਿਆਸਤਾਂ ਨੇ ਇਹੋ ਜਿਹਾ ਮਾਹੌਲ ਕੁਝ ਨੌਜਵਾਨਾਂ ਨੂੰ ਦਿੱਤਾ ਜਿਸ ਮਾਹੌਲ ਦੇ ਵਿੱਚ ਉਹਨਾਂ ਨੂੰ ਆਪਦੀ ਗੰਦੀ ਸਿਆਸਤ ਲਈ ਵਰਤਿਆ ਗਿਆ, ਤੇ ਉਸ ਦੇ ਵਿੱਚੋਂ ਹੀ ਫਿਰ ਇਹ ਗੈਂਗਸਟਰ ਪੁਣੇ ਵਾਲਾ ਇੱਕ ਕਲਚਰ ਜਿਹੜਾ ਉਹ ਪੈਦਾ ਹੋਇਆ ਤੇ ਸਾਡੇ ਬਹੁਤ ਸਾਰੇ ਜਿਹੜੇ ਹੋਣਹਾਰ ਨੌਜਵਾਨ ਸੀਗੇ, ਉਹ ਇਸ ਰਾਹ ਤੇ ਤੁਰੇ, ਖੁਦ ਵੀ ਬਰਬਾਦ ਹੋਏ ਤੇ ਨੁਕਸਾਨ ਵੀ ਬਹੁਤ ਕੀਤਾ। ਇਸੇ ਹੀ ਤਰ੍ਹਾਂ ਇਹ ਜਿਹੜੇ ਮੁੰਡੇ ਨੇ, ਇਹ ਵੀ ਇਸ ਰਾਹ ਵੱਲ ਤੁਰ ਗਏ। ਇਹਦੇ ਲਈ ਜ਼ਿੰਮੇਵਾਰ ਬਿਲਕੁਲ ਉਹ ਗੰਦੀਆਂ ਸਿਆਸਤਾਂ ਨੇ, ਜਿਨ੍ਹਾਂ ਨੇ ਉਹਨਾਂ ਨੌਜਵਾਨਾਂ ਨੂੰ ਪਹਿਲਾਂ ਆਪਣੇ ਨਿੱਜੀ ਮਫਾਦਾਂ ਲਈ ਵਰਤਿਆ ਤੇ ਬਾਅਦ ਦੇ ਵਿੱਚ ਮੱਖਣ ਚੋਂ ਵਾਲ ਵਾਂਗ ਬਾਹਰ ਸੁੱਟ ਦਿੱਤਾ ਤੇ ਫਿਰ ਉਹ ਇਸ ਰਾਹ ਵੱਲ ਚਲੇ ਗਏ। ਅੱਜ ਉਹ ਬਹੁਤ ਗਲਤ ਕੰਮ ਕਰ ਰਹੇ ਨੇ, ਪਰ ਅੱਜ ਹੁਣ ਸਵਾਲ ਇਸ ਗੱਲ ਦਾ ਹੈ ਕਿ ਜੇਕਰ ਉਹਨਾਂ ਨੂੰ ਇੰਨੀ ਜ਼ਿਆਦਾ ਪੁਸ਼ਤ ਪਨਾਹੀ ਮਿਲ ਰਹੀ ਹੈ, ਤਾਂ ਫਿਰ ਇਹ ਜਿਹੜਾ ਕਲਚਰ ਹੈ, ਇਹ ਹੋਰ ਫੈਲੇਗਾ। ਫਿਰ ਹੋਰ ਮਾਵਾਂ ਦੇ ਪੁੱਤ ਜਾਂ ਤਾਂ ਗੈਂਗਸਟਰ ਬਣ ਕੇ ਜਾਂ ਦੂਜਿਆਂ ਦਾ ਨੁਕਸਾਨ ਕਰਕੇ, ਇਸ ਤਰ੍ਹਾਂ ਬਹੁਤ ਨੁਕਸਾਨ ਲਗਾਤਾਰ ਹੁੰਦਾ ਰਹੇਗਾ। ਸੋ ਇਹ ਜਿਹੜੀ ਸਿੱਟ ਦੀ ਜਾਂਚ ਆਈ ਹੈ, ਇਹਦੇ ਬਾਰੇ ਤੁਸੀਂ ਆਪਣਾ ਕਮੈਂਟ ਜ਼ਰੂਰ ਲਿਖਿਓ। ਦੁਬਾਰਾ ਫਿਰ ਮੈਂ ਤੁਹਾਨੂੰ ਦੱਸ ਦਿਆਂ ਕਿ ਅਗਲੀ ਸੁਣਵਾਈ ਜਿਹੜੀ ਹੈ, ਉਹ ਅਗਲੇ ਮਹੀਨੇ ਦੀ 5 ਤਰੀਕ ਤੇ ਪੈ ਗਈ ਹੈ ਤੇ ਅਦਾਲਤ ਦੇ ਵਿੱਚ ਜਿਹੜੀ ਸਿੱਟ ਨੇ, ਜਾਂਚ ਟੀਮ ਨੇ ਰਿਪੋਰਟ ਪੇਸ਼ ਕੀਤੀ ਹੈ, ਉਸ ਰਿਪੋਰਟ ਦੇ ਵਿੱਚ ਬਹੁਤ ਵੱਡਾ ਖੁਲਾਸਾ ਹੋਇਆ ਕਿ ਜਿਹੜੀਆਂ ਲਾਰੈਂਸ ਬਿਸ਼ਨੋਈ ਦੀਆਂ ਇੰਟਰਵਿਊ ਉਸ ਵਕਤ ਆਈਆਂ ਸੀ ਜਦੋਂ ਉਹ ਪੁਲਿਸ ਕਸਟਡੀ ਸੀ, ਜਦੋਂ ਉਹ ਜੇਲ੍ਹ 'ਚ ਦੱਸਿਆ ਜਾ ਰਿਹਾ ਸੀ ਔਰ ਪੰਜਾਬ 'ਚ ਪ੍ਰੋਡਕਸ਼ਨ ਵਾਰੰਟ ਤੇ ਲਿਆਂਦਾ ਹੋਇਆ ਸੀ, ਉਸ ਟਾਈਮ ਦੋ ਇੰਟਰਵਿਊ ਉਸ ਦੀਆਂ ਨਸ਼ਰ ਹੋਈਆਂ ਸੀ, ਜਿਨ੍ਹਾਂ ਬਾਰੇ ਹੁਣ ਜਿਹੜੀ ਸਿੱਟ ਬਣਾਈ ਹੋਈ ਸੀ, ਉਹਨੇ ਆਪਣੀ ਰਿਪੋਰਟ ਪੇਸ਼ ਕੀਤੀ ਹੈ ਤੇ ਰਿਪੋਰਟ ਦੇ ਵਿੱਚ ਸਾਫ਼ ਤੌਰ ਤੇ ਖੁਲਾਸਾ ਹੋਇਆ ਕਿ ਇੱਕ ਇੰਟਰਵਿਊ ਪੰਜਾਬ ਦੀ ਖਰੜ ਪੁਲਿਸ ਦੀ ਕਸਟਡੀ 'ਚ ਹੋਈ ਹੈ, ਹਿਰਾਸਤ 'ਚ ਹੋਈ ਹੈ ਤੇ ਉੱਥੇ ਪ੍ਰਬੰਧ ਕਰਕੇ ਦਿੱਤਾ ਗਿਆ ਹਰ ਚੀਜ਼ ਦਾ ਉਹਨੂੰ ਇੰਟਰਵਿਊ ਕਰਾਉਣ ਦੇ ਲਈ। ਤੇ ਦੂਜੀ ਇੰਟਰਵਿਊ ਜਿਹੜੀ ਰਾਜਸਥਾਨ ਦੀ ਜੇਲ੍ਹ 'ਚ ਹੋਈ ਹੈ, ਉੱਥੇ ਵੀ ਉਸ ਨੂੰ ਇਸ ਤਰ੍ਹਾਂ ਦਾ ਸਾਰਾ ਪ੍ਰਬੰਧ ਕਰਕੇ ਦਿੱਤਾ ਗਿਆ ਹੋਵੇਗਾ। ਹੁਣ ਤੁਸੀਂ ਦੇਖੋ, ਦੋ ਅੱਡ-ਅੱਡ ਸੂਬੇ ਨੇ, ਦੋਵਾਂ ਥਾਵਾਂ ਤੇ ਜੇ ਉਸ ਨੂੰ ਇੰਨੀ ਵਧੀਆ ਕੈਮਰਿਆਂ ਤੇ ਪੁਲਿਸ ਹਿਰਾਸਤ ਦੇ ਬਾਵਜੂਦ ਇੰਟਰਵਿਊ ਕਰਨ ਦਾ ਪ੍ਰਬੰਧ ਕਰਕੇ ਦਿੱਤਾ ਜਾਂਦਾ, ਤਾਂ ਫਿਰ ਆਮ ਲੋਕ ਕੀ ਸੋਚਣ? ਕੀ ਇਹ ਸਵਾਲ ਨਹੀਂ ਹੈ ਵੀ ਫਿਰ ਤਾਂ ਇਹਦਾ ਮਤਲਬ ਹੈ ਕਿ ਉਹਨਾਂ ਦੀ ਚੱਲਦੀ ਹੈ, ਫਿਰ ਤਾਂ ਉਹ ਜੋ ਮਰਜ਼ੀ ਕਰ ਸਕਦੇ ਨੇ? ਜੇ ਉਹਨਾਂ ਕੋਲ ਅੰਦਰ ਇੰਨੇ ਹਾਈ ਲੈਂਸ ਪਾਵਰ ਵਾਲੇ ਕੈਮਰੇ, ਇੰਟਰਨੈਟ, ਸਾਰਾ ਕੁਝ ਪਹੁੰਚ ਜਾਂਦਾ ਹੈ, ਤਾਂ ਫਿਰ ਉਹਨਾਂ ਕੋਲ ਹੋਰ ਹਥਿਆਰ ਜਾਂ ਗੋਲਾ ਬਰੂਦ ਵੀ ਪਹੁੰਚ ਸਕਦਾ ਹੈ, ਉਹ ਮੰਗਾ ਸਕਦੇ ਨੇ, ਕਿਉਂਕਿ ਆਖਰ ਇਹ ਸਾਰਾ ਕੁਝ ਖਰੀਦੋ ਫਰੋਖਤ ਨਾਲ ਹੁੰਦਾ ਹੋਵੇਗਾ, ਕਿਉਂਕਿ ਰਿਸ਼ਵਤਖੋਰੀ ਦੇ ਨਾਲ ਖਰੀਦ ਲਿਆ ਜਾਂਦਾ ਹੋਵੇਗਾ ਤੇ ਇਸ ਤਰੀਕੇ ਦੇ ਰਾਹੀਂ ਉਹ ਆਪਣਾ ਸਭ ਕੁਝ ਸੰਭਵ ਕਰ ਪਾਉਂਦੇ ਹੋਣਗੇ। ਇਸ ਕਰਕੇ ਇਹ ਬਹੁਤ ਵੱਡਾ ਸਵਾਲ ਸਰਕਾਰਾਂ ਦੇ ਉੱਪਰ, ਪੁਲਿਸ ਦੇ ਉੱਪਰ, ਜੇਲ੍ਹ ਪ੍ਰਬੰਧ ਦੇ ਉੱਪਰ ਤੇ ਸਿਸਟਮ ਦੇ ਉੱਪਰ ਆ ਕੇ ਖੜ੍ਹਾ ਹੋ ਜਾਂਦਾ ਹੈ। ਸੋ ਤੁਸੀਂ ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਬਹੁਤ ਮਿਹਰਬਾਨੀ।